ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਨ ਧਨ ਯੋਜਨਾ ਰਾਹੀਂ ਖਾਤਾ ਧਾਰਕਾਂ ਨੂੰ ਲੈ ਕੇ ਆਈ ਵੱਡੀ ਖਬਰ। ਜੋ ਜਨ ਧਨ ਯੋਜਨਾ ਦੇ ਦੋ ਹਜ਼ਾਰ ਚੌਦਾਂ ਦੇ ਵਿੱਚ ਖਾਤੇ ਖੁਲਵਾਏ ਗਏ ਸੀ, ਉਹਨਾਂ ਖਾਤਿਆਂ ਦੇ ਵਿੱਚ ਜੋ ਤੁਹਾਡੇ ਅਕਾਊਂਟ ਨੰਬਰ ਨੇ, ਉਹਨਾਂ ਦੇ ਬਾਰੇ ਹੁਣ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਉਸ ਖਾਤਿਆਂ ਦੇ ਵਿੱਚ ਤੁਹਾਨੂੰ ਸਰਕਾਰ ਕੀ ਕੁਝ ਦੇਣ ਜਾ ਰਹੀ ਹੈ, ਜੋ ਕਿ ਸਰਕਾਰ ਦੇ ਵੱਲੋਂ ਇਹ ਜਨ ਧਨ ਯੋਜਨਾ ਰਾਹੀਂ ਬਹੁਤ ਸਾਰੇ ਲੋਕਾਂ ਦੇ ਜ਼ੀਰੋ ਬੈਲੈਂਸ ਤੇ ਖਾਤੇ ਖੁਲਵਾਏ ਗਏ ਸੀ, ਉਹਨਾਂ ਖਾਤੇ ਧਾਰਕਾਂ ਨੂੰ ਹੁਣ ਸਰਕਾਰ ਦੇ ਵੱਲੋਂ ਜੋ ਇਹ ਵੱਡੀ ਖਬਰ ਆਈ ਹੈ ਕਿ ਉਹਨਾਂ ਖਾਤੇ ਧਾਰਕਾਂ ਨੂੰ ਕਿੰਨਾ ਫਾਇਦਾ ਹੋਵੇਗਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਸਮੇਂ ਸਿਰ ਜੋ ਨਵੀਂ ਜਾਣਕਾਰੀ ਪਹੁੰਚ ਸਕੇ। ਸੋ ਜਨ ਧਨ ਯੋਜਨਾ ਦੇ ਖਾਤੇ ਧਾਰਕਾਂ ਦੇ ਲਈ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਜਦੋਂ ਭਾਰਤੀ ਜਨਤਾ ਪਾਰਟੀ ਨੇ ਸੱਤਾ ਸੰਭਾਲੀ, ਦੇਸ਼ ਦੇ ਵਿੱਚ ਸਾਰੇ ਸੂਬਿਆਂ ਦੇ ਵਿੱਚ ਜਨ ਧਨ ਯੋਜਨਾ ਦੇ ਰਾਹੀਂ ਜੋ ਪਿੰਡਾਂ ਦੇ ਲੋਕ ਸੀ, ਉਹਨਾਂ ਦੇ ਖਾਤੇ ਖੁਲਵਾਏ ਗਏ ਜ਼ੀਰੋ ਬੈਲੈਂਸ ਤੇ। ਗੁਰਦੁਆਰਿਆਂ ਵਿੱਚ, ਮੰਦਰਾਂ ਦੇ ਵਿੱਚ ਸਭਾਵਾਂ ਕਰ ਕਰਕੇ ਜੋ ਬੈਂਕਾਂ ਦੇ ਮੁਲਾਜ਼ਮਾਂ ਦੇ ਵੱਲੋਂ ਜ਼ੀਰੋ ਬੈਲੈਂਸ ਤੇ ਖਾਤੇ ਖੁਲਵਾਏ ਗਏ, ਉਹਨਾਂ ਨੂੰ ਏ ਟੀ ਐਮ ਪ੍ਰੋਵਾਈਡ ਕਰਵਾਏ ਗਏ, ਉਹਨਾਂ ਨੂੰ ਪਾਸਬੁੱਕਾਂ ਦਿੱਤੀਆਂ ਗਈਆਂ। ਸੋ ਉਹ ਖਾਤਾ ਧਾਰਕਾਂ ਨੂੰ ਬਹੁਤ ਸਾਰਾ ਫਾਇਦਾ ਹੋਇਆ, ਜਦੋਂ ਕਿ ਉਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਆਪਣਾ ਖਾਤਾ ਵੀ ਨਹੀਂ ਖੁਲਵਾ ਸਕਦੇ ਸੀ। ਪਿੰਡਾਂ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਬੈਂਕਾਂ ਬਾਰੇ ਜਾਣਕਾਰੀ ਨਹੀਂ ਹੁੰਦੀ ਸੀ ਔਰ ਖਾਤੇ ਉਹਨਾਂ ਦੇ ਬੈਂਕਾਂ ਵਿੱਚ ਖੁੱਲ੍ਹੇ ਨਹੀਂ ਜਾਂਦੇ ਸੀ। ਸੋ ਪ੍ਰਧਾਨ ਮੰਤਰੀ ਜੋ ਨਰਿੰਦਰ ਮੋਦੀ ਜੀ ਦਾ ਇਹ ਪਹਿਲਾ ਕਦਮ ਸੀ, ਜਨ ਧਨ ਯੋਜਨਾ ਰਾਹੀਂ ਲੋਕਾਂ ਨੂੰ ਜੋੜਨਾ, ਔਰ ਉਹਨਾਂ ਖਾਤਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਵੱਖ-ਵੱਖ ਜੋ ਲੋਕ ਭਲਾਈ ਸਕੀਮਾਂ ਸੀ, ਉਹਨਾਂ ਦੇ ਰਾਹੀਂ ਸਿੱਧਾ ਉਹਨਾਂ ਖਾਤਿਆਂ 'ਚ ਪੈਸੇ ਜੋ ਭੇਜੇ ਗਏ। ਹੁਣ ਉਹਨਾਂ ਖਾਤਿਆਂ ਨੂੰ ਜਿਹੜਾ ਸਰਕਾਰ ਦੇ ਵੱਲੋਂ ਹੁਣ ਅੱਜ ਨਵੀਂ ਸ਼ੁਰੂਆਤ ਕੀਤੀ ਹੈ, ਸਰਕਾਰ ਉਹਨਾਂ ਖਾਤਿਆਂ ਨੂੰ ਲੈ ਕੇ ਪੂਰੀ ਤਰ੍ਹਾਂ ਮੁਸਤੈਦ ਹੈ, ਜਿਹੜੇ ਕਿ ਗਿਆਰਾਂ ਕਰੋੜ ਲੋਕਾਂ ਦੇ ਖਾਤੇ ਜਿਨ੍ਹਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ ਉਹ ਖਾਤਿਆਂ ਨੂੰ ਵਰਤਿਆ ਗਿਆ, ਉਹਨਾਂ ਖਾਤਿਆਂ ਨੂੰ ਜਿਹੜਾ ਬੰਦ ਕਰਨ ਦਾ ਵੀ ਐਲਾਨ ਕੀਤਾ ਗਿਆ। ਜਿਹੜੇ ਲੰਬੇ ਸਮੇਂ ਤੋਂ ਇਹ ਖਾਤੇ ਜਿਨ੍ਹਾਂ ਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੋਇਆ, ਜ਼ੀਰੋ ਬੈਲੈਂਸ ਤੇ ਹੀ ਖੜ੍ਹੇ ਨੇ, ਔਰ ਸਰਕਾਰ ਦੇ ਵੱਲੋਂ ਇਹਨਾਂ ਖਾਤਿਆਂ ਨੂੰ ਹੁਣ ਬੰਦ ਕਰਕੇ ਜੋ ਇਹਨਾਂ ਨੂੰ ਮਿਲਾਊ ਅਕਾਊਂਟ ਦੇ ਤੌਰ ਤੇ ਸਰਕਾਰ ਵਰਤ ਰਹੀ ਹੈ, ਜਿਸ ਦਾ ਮਤਲਬ ਇਹ ਕਿ ਇਹ ਖਾਤੇ ਦੂਜਿਆਂ ਦੇ ਗਲਤ ਪੈਸੇ ਰੱਖਣ ਜਾਂ ਭੇਜਣ ਲਈ ਵਰਤੇ ਜਾ ਰਹੇ ਹਨ। ਇਹਨਾਂ ਦੀ ਜੋ ਪੂਰੀ ਜਾਣਕਾਰੀ ਲੈ ਰਹੀ ਹੈ, ਜਿਸ ਦਾ ਨਤੀਜਾ ਇਹ ਕਿ ਇਹ ਖਾਤੇ ਧੋਖਾਧੜੀ ਅਤੇ ਮਨੀ ਲਾਂਡਰਿੰਗ ਲਈ ਵਰਤੇ ਜਾ ਰਹੇ ਹਨ, ਜਿਸ ਨਾਲ ਸਾਈਬਰ ਫਰਾਡ ਅਤੇ ਧੋਖਾਧੜੀ ਦੇ ਮਾਮਲੇ ਵੀ ਵੱਧ ਰਹੇ ਹਨ। ਇਸ ਲਈ ਸਰਕਾਰ ਨੇ ਉਹਨਾਂ ਸਾਰੇ ਖਾਤਿਆਂ ਨੂੰ ਬੰਦ ਕਰਨ ਦਾ ਹੁਕਮ ਦੇ ਦਿੱਤਾ ਹੈ ਜਿਨ੍ਹਾਂ ਵਿੱਚ ਪਿਛਲੇ ਚੌਵੀ ਮਹੀਨਿਆਂ ਵਿੱਚ ਕੋਈ ਲੈਣ ਦੇਣ ਨਹੀਂ ਹੋਇਆ।
ਤੁਹਾਨੂੰ ਕੀ ਫਾਇਦਾ ਹੋਵੇਗਾ? ਇਹ ਕਦਮ ਬੈਂਕਿੰਗ ਸਿਸਟਮ ਦੀ ਸੁਰੱਖਿਆ ਨੂੰ ਮਜ਼ਬੂਤ ਕਰੇਗਾ, ਧੋਖਾਧੜੀ ਦੀਆਂ ਘਟਨਾਵਾਂ ਨੂੰ ਘਟਾਏਗਾ ਤੇ ਸਰਕਾਰੀ ਖਰਚੇ ਨੂੰ ਵੀ ਬਚਾਏਗਾ, ਕਿਉਂਕਿ ਨਕਾਰ ਖਾਤਿਆਂ ਦੀ ਨਿਗਰਾਨੀ ਤੇ ਪੈਸਾ ਖਰਚ ਨਹੀਂ ਕਰਨਾ ਪਵੇਗਾ। ਸਰਕਾਰ ਚਾਹੁੰਦੀ ਹੈ ਕਿ ਸਿਰਫ ਉਹਨਾਂ ਖਾਤਿਆਂ ਨੂੰ ਚਾਲੂ ਰੱਖਿਆ ਜਾਵੇ ਜਿਨ੍ਹਾਂ ਦਾ ਸਹੀ ਇਸਤੇਮਾਲ ਹੋ ਰਿਹਾ ਹੈ। ਇਸ ਨਾਲ ਧੋਖਾਧੜੀ ਰੁਕੇਗੀ ਅਤੇ ਸਿਸਟਮ ਸਾਫ਼ ਹੋਵੇਗਾ। ਹਾਲਾਂਕਿ ਖਾਤਿਆਂ ਨੂੰ ਬੰਦ ਕਰਨਾ ਇੱਕ ਸੰਵੇਦਨਸ਼ੀਲ ਕਦਮ ਹੈ, ਇਸ ਲਈ ਸਾਰੇ ਜ਼ਰੂਰੀ ਸਾਵਧਾਨੀਆਂ ਵੀ ਵਰਤੀਆਂ ਜਾਣਗੀਆਂ। ਸੋ ਐਫ ਵਾਈ ਜੋ ਪੱਚੀ ਦੀ ਸ਼ੁਰੂਆਤ ਤੋਂ ਹੁਣ ਤੱਕ ਦੇ ਤੇਰਾਂ ਹਜ਼ਾਰ ਪੰਜ ਸੌ ਸੋਲਾਂ ਧੋਖਾਧੜੀ ਦੇ ਕੇਸ ਡਿਜੀਟਲ ਲੈਣ ਦੇਣ ਨਾਲ ਜੁੜ ਜੁੜੇ ਪਾਏ ਗਏ ਹਨ। ਇਹ ਸਿਰਫ ਐਸ ਬੀ I ਦੇ ਪਿਛਲੇ ਪੰਜਾਂ ਸਾਲਾਂ ਵਿੱਚ ਇੱਕ ਸੌ ਸੰਤਾਲੀ ਕਰੋੜ ਰੁਪਏ ਦੀ ਗਾਹਕਾਂ ਦੀ ਰਕਮ ਸਾਈਬਰ ਧੋਖਾਧੜੀ ਵਿੱਚ ਫਸ ਗਈ ਸੀ। ਸੋ ਹੁਣ ਤੱਕ ਜੋ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਕੁੱਲ ਪਚਵੰਜਾ ਪੁਆਇੰਟ ਸੱਤ ਕਰੋੜ ਜਨ ਧਨ ਖਾਤੇ ਖੁੱਲ੍ਹ ਚੁੱਕੇ ਹਨ, ਜਿਨ੍ਹਾਂ ਵਿੱਚ ਦੋ ਪੁਆਇੰਟ ਤਿੰਨ ਲੱਖ ਕਰੋੜ ਰੁਪਏ ਜੋ ਸਰਕਾਰ ਦੇ ਵੱਲੋਂ ਜਮ੍ਹਾਂ ਕਰਵਾਏ ਗਏ ਹਨ, ਜਿਨ੍ਹਾਂ ਵਿੱਚ ਇਕੱਤੀ ਕਰੋੜ ਅਕਾਊਂਟ ਹੋਲਡਰ ਔਰਤਾਂ ਹਨ। ਦਸੰਬਰ ਦੋ ਹਜ਼ਾਰ ਚੌਵੀ ਤੱਕ ਕੁੱਲ ਖਾਤਿਆਂ 'ਚੋਂ ਗਿਆਰਾਂ ਪੁਆਇੰਟ ਤਿੰਨ ਕਰੋੜ ਖਾਤੇ ਤੇਈ ਪਰਸੈਂਟ ਜਿਹੜੇ ਨਕਾਰ ਦਿੱਤੇ ਹਨ, ਜਿਨ੍ਹਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਸੋ ਕਿਹੜੇ ਖਾਤਿਆਂ ਦੇ ਵਿੱਚ ਅਸਰ ਹੋਵੇਗਾ? ਜੋ ਗਿਆਰਾਂ ਪੁਆਇੰਟ ਤਿੰਨ ਕਰੋੜ ਖਾਤਿਆਂ 'ਚੋਂ ਜ਼ਿਆਦਾਤਰ ਉਹ ਖਾਤੇ ਨੇ ਗ੍ਰਾਮੀਣ ਖੇਤਰਾਂ ਦੇ, ਜਿਨ੍ਹਾਂ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੋਇਆ। ਇਹਨਾਂ ਵਿੱਚੋਂ ਕਈ ਖਾਤਿਆਂ ਦਾ ਕਦੇ ਵੀ ਨਿਯਮਤ ਤੌਰ 'ਤੇ ਇਸਤੇਮਾਲ ਹੀ ਨਹੀਂ ਕੀਤਾ ਗਿਆ। ਜਿਨ੍ਹਾਂ ਖਾਤਿਆਂ ਨੂੰ ਦੁਬਾਰਾ ਚਾਲੂ ਨਹੀਂ ਕੀਤਾ ਗਿਆ, ਉਹਨਾਂ ਨੂੰ ਸੁਰੱਖਿਅਤ ਢੰਗ ਨਾਲ ਬੰਦ ਕੀਤਾ ਜਾਵੇਗਾ। ਸੋ ਪੇਂਡੂ ਅਤੇ ਨੀਮ ਸ਼ਹਿਰੀ ਇਲਾਕਿਆਂ ਨੂੰ ਕਈ ਖਾਤਾ ਧਾਰਕਾਂ ਨੇ ਜਾਣ ਬੁੱਝ ਕੇ ਆਪਣੇ ਖਾਤੇ ਨਹੀਂ ਵਰਤਦੇ, ਜਿਸ ਕਾਰਨ ਉਹਨਾਂ ਦੇ ਖਾਤੇ ਬੰਦ ਹੋਣਗੇ। ਜਿਨ੍ਹਾਂ ਦੇ ਖਾਤੇ ਬੰਦ ਹੋਣਗੇ, ਉਹਨਾਂ ਨੂੰ ਸਿੱਧੇ ਤੌਰ 'ਤੇ ਡੀ ਬੀ ਟੀ, ਪੈਨਸ਼ਨ ਜਾਂ ਬੀਮਾ ਵਰਗੀਆਂ ਸਹੂਲਤਾਂ ਤੋਂ ਪ੍ਰਭਾਵਿਤ ਹੋਣਾ ਪਵੇਗਾ। ਪਰ ਦੂਜੇ ਪਾਸੇ ਧੋਖਾਧੜੀ ਜਾਂ ਸਾਈਬਰ ਮਨੀ ਲਾਂਡਰਿੰਗ ਰਾਹੀਂ ਵਰਤੇ ਜਾ ਰਹੇ ਨਕਲੀ ਖਾਤਿਆਂ ਦਾ ਖਤਰਾ ਵੀ ਘਟੇਗਾ। ਸੋ ਸਰਕਾਰ ਦੇ ਨਿਰਦੇਸ਼ਾਂ ਤੋਂ ਬਾਅਦ ਬੈਂਕ ਅਜਿਹੇ ਖਾਤਿਆਂ ਨੂੰ ਬੰਦ ਕਰਨ ਤੋਂ ਪਹਿਲਾਂ ਉਹਨਾਂ ਨੂੰ ਦੁਬਾਰਾ ਚਾਲੂ ਕਰਨ ਲਈ ਰੀ ਕੇ ਵਾਈ ਸੀ ਦੀ ਪ੍ਰਕਿਰਿਆ ਚਲਾ ਰਹੇ ਹਨ। ਇਸੇ ਦੇ ਵਿੱਚ ਗਾਹਕ ਨੂੰ ਆਪਣੇ ਖਾਤੇ ਦੁਬਾਰਾ ਚਾਲੂ ਕਰਨ ਲਈ ਵੀ ਕਿਹਾ ਜਾ ਰਿਹਾ ਹੈ। ਮਤਲਬ ਜੇ ਤੁਹਾਡਾ ਖਾਤਾ ਵੀ ਚੌਵੀ ਮਹੀਨਿਆਂ ਤੋਂ ਨਕਾਰਾ ਹੈ, ਤਾਂ ਤੁਸੀਂ K Y R know your customer ਕਰਵਾ ਕੇ ਇਸ ਨੂੰ ਐਕਟਿਵ ਕਰਵਾ ਸਕਦੇ ਹੋ। ਪਰ ਜੇ ਤੁਸੀਂ ਆਪਣਾ ਖਾਤਾ ਦੁਬਾਰਾ ਚਾਲੂ ਨਹੀਂ ਕਰਵਾਉਣਾ ਚਾਹੁੰਦੇ, ਤਾਂ ਖਾਤਾ ਬੰਦ ਕਰ ਦਿੱਤਾ ਜਾਵੇਗਾ। ਜੋ ਸਰਕਾਰ ਨੇ ਇਹ ਨਿਰਦੇਸ਼ ਦਿੱਤੇ ਨੇ ਜਨ ਧਨ ਯੋਜਨਾ ਰਾਹੀਂ ਜਿਹੜੇ ਖਾਤੇ ਜਿਨ੍ਹਾਂ ਦੇ ਵਿੱਚ ਸਿੱਧੀ ਸਰਕਾਰ ਦੇ ਵੱਲੋਂ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ, ਜਿਹੜੇ ਔਰਤਾਂ ਦੇ ਜੋ ਗੈਸ ਕਨੈਕਸ਼ਨ ਦਿੱਤੇ ਹੋਏ ਨੇ, ਉਹਨਾਂ ਨੂੰ ਸਬਸਿਡੀਆਂ ਸਿਲੰਡਰ ਦੇ ਵੱਲੋਂ ਉਹਨਾਂ ਖਾਤਿਆਂ ਵਿੱਚ ਆਉਂਦੀਆਂ ਨੇ। ਬੀਮਾ ਯੋਜਨਾ ਦੀ ਜੋ ਰਾਸ਼ੀ ਹੁੰਦੀ, ਉਹਨਾਂ ਖਾਤਿਆਂ ਵਿੱਚ ਆਉਂਦੀ ਹੈ। ਪੈਨਸ਼ਨ ਧਾਰਕਾਂ ਨੂੰ ਉਹਨਾਂ ਖਾਤਿਆਂ ਦੇ ਵਿੱਚ ਜੋੜਿਆ ਹੋਇਆ ਹੈ। ਸੋ ਦੂਸਰੇ ਪਾਸੇ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਪੈਸੇ ਵੀ ਉਹਨਾਂ ਖਾਤਿਆਂ ਵਿੱਚ ਆਉਂਦੇ ਨੇ। ਸੋ ਹੁਣ ਉਹ ਜਿਹੜੇ ਖਾਤਾ ਧਾਰਕ ਨੇ, ਆਪਣੇ ਖਾਤਿਆਂ ਨੂੰ ਜਿਨ੍ਹਾਂ ਨੇ ਦੋ ਸਾਲਾਂ ਤੋਂ ਲਗਭਗ ਨਹੀਂ ਵਰਤਿਆ, ਉਹਨਾਂ ਨੂੰ ਚਾਲੂ ਕਰਵਾ ਲੈਣਾ ਚਾਹੀਦਾ, ਤਾਂ ਕਿ ਸਰਕਾਰ ਦੇ ਵੱਲੋਂ ਉਹ ਖਾਤਾ ਤੁਹਾਡਾ ਬੰਦ ਨਾ ਹੋਵੇ। ਸੋ ਜਨ ਧਨ ਯੋਜਨਾ ਦੇ ਖਾਤਿਆਂ ਦੇ ਬਾਰੇ ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਹੈ, ਸਰਕਾਰ ਇਹ ਖਾਤੇ ਬੰਦ ਕਰਨ ਵਾਸਤੇ ਜੋ ਹੁਕਮ ਦੇ ਚੁੱਕੀ ਹੈ।